ਦੱਸ ਦਈਏ, ਬਹੁਤ ਹੀ ਵੱਡੀ ਸਫਲਤਾ ਹਾਸਲ ਕੀਤੀ ਹੈ Hajipur ਪੁਲਿਸ ਨੇ। ਲੋਕਾਂ ਨਾਲ ਧੋਖਾਧੜੀ ਇਹ ਠੱਗੀ ਕਰਨ ਵਾਲੇ ਇਹ ਮਾਂ ਪੁੱਤ ਨੂੰ Hajipur ਪੁਲਿਸ ਨੇ ਇਹ ਕਾਬੂ ਕੀਤਾ ਹੈ। ਇਹ ਦੱਸ ਦਈਏ, ਲੱਖਾ ਰੁਪਏ ਦੀ ਇਹ ਠੱਗੀ ਇਹ ਲੋਕਾਂ ਨਾਲ ਇਹ ਕਰ ਚੁੱਕੇ ਨੇ। ਇਹ ਦੱਸ ਦਈਏ, ਇਹ ਦੋਵੇਂ ਮਾਂ ਪੁੱਤ ਇਹ ਪਿੰਡ ਰਣਸੋਤਾ, ਜੋ ਕਿ ਹਲਕਾ ਮੁਕੇਰੀਆਂ ਦੇ ਵਿੱਚ ਆਉਂਦਾ ਹੈ, ਉੱਥੋਂ ਦੇ ਰਹਿਣ ਵਾਲੇ ਨੇ। ਪੁਲਿਸ ਨੇ ਇਹ ਬਹੁਤ ਹੀ ਵੱਡੀ ਇਹ ਸਫਲਤਾ ਹਾਸਲ ਕੀਤੀ ਹੈ। ਇਹ ਲੋਕਾਂ ਨਾਲ ਧੋਖਾ ਧੜੀ ਠੱਗੀ ਇਹ ਕਰਨ ਵਾਲੇ ਇਹ ਮਾਂ ਪੁੱਤ ਨੂੰ ਇਹ ਪੁਲਿਸ ਨੇ ਇਹ ਕਾਬੂ ਕੀਤਾ ਹੈ। ਇਸ ਨੂੰ ਲੈ ਕੇ ਇਹ ਕੀ ਕਿਹਾ ਡੀਐਸਪੀ ਮੁਕੇਰੀਆਂ ਦੇ ਕੁਲਵਿੰਦਰ ਸਿੰਘ ਇਹ ਵਿਰਕ ਨੇ, ਤੁਸੀਂ ਵੀ ਜ਼ਰੂਰ ਸੁਣੋ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨੀਅਰ ਅਬਾਊਟ ਇੱਕ ਮਹੀਨਾ ਪਹਿਲਾਂ ਮੇਰੇ ਆਫਿਸ ਐਸਐਸਪੀ ਸਾਹਿਬ ਤੋਂ ਦਰਖਾਸਤ ਮਾਰਕ ਹੋ ਕੇ ਆਈ ਸੀ ਕਿ ਇੱਕ ਸਚਿਨ ਜਰਿਆਲ ਨਾਂ ਦਾ ਵਿਅਕਤੀ ਹੈ, ਸ਼ਾਇਦ ਨੰਗਲ ਬਘਿਆੜਾਂ ਦਾ ਰਹਿਣ ਵਾਲਾ, ਤੇ ਉਹ ਆਪਣੇ ਏਰੀਏ ਦੇ ਵੱਖ-ਵੱਖ ਲੋਕਾਂ ਨੂੰ ਫੌਜ ਵਿੱਚ ਭਰਤੀ ਕਰਾਉਣ ਦੇ ਨਾਂ ਤੇ ਪੈਸੇ ਲੈ ਕੇ ਠੱਗੀਆਂ ਮਾਰ ਰਿਹਾ, ਜਿਹੜੇ ਕਿ ਉਹਨੇ ਕਾਫੀ ਲੋਕਾਂ ਨਾਲ ਠੱਗੀਆਂ ਮਾਰੀਆਂ ਸੀ। ਉਹ ਤਿੰਨ ਬੰਦਿਆਂ ਦੀ ਮੈਨੂੰ ਕੰਪਲੇਂਟ ਮੌਸੂਲ ਹੋਈ ਸੀ, ਜੋ ਉਹਦੀ ਦਰਿਆਫਤ ਕੀਤੀ ਤਾਂ ਉਹ ਮਾਮਲਾ ਸੱਚਾ ਪਾਇਆ ਗਿਆ ਤੇ ਉਹਦੇ ਖਿਲਾਫ ਐਫਆਈਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਉਸ ਦੇ ਖਿਲਾਫ ਐਫਆਈਆਰ ਨੰਬਰ 22 ਦਰਜ ਰਜਿਸਟਰ ਹੋ ਗਈ ਸੀ, ਜਿਹਦੇ ਵਿੱਚ ਉਹ ਜ਼ਮਾਨਤ ਲਈ ਮਾਨਯੋਗ Punjab and Haryana High Court ਗਿਆ ਔਰ ਮਾਨਯੋਗ Punjab and Haryana High Court ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਪਰ ਉਸ ਤੋਂ ਬਾਅਦ ਉਸ ਦੇ ਖਿਲਾਫ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ। ਜਿੱਦਾਂ ਜਿੱਦਾਂ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਸੀ, ਸਾਡੇ ਕੋਲ ਆ ਰਿਹਾ ਸੀ। ਉਸ ਤੋਂ ਬਾਅਦ ਸਾਨੂੰ ਉਹਦੇ ਖਿਲਾਫ ਫਿਰ ਵੀ 7-8 ਨੌਜਵਾਨਾਂ ਨੇ ਆ ਕੇ ਦਰਖਾਸਤ ਦਿੱਤੀ ਕਿ ਉਹਨਾਂ ਪਾਸੋਂ ਵੀ ਠੱਗੀ ਮਾਰੀ ਹੈ, ਜਿਸ ਦੇ ਖਿਲਾਫ ਤੇ ਉਹ ਕੁਝ ਪੈਸੇ ਉਹ ਆਪਣੀ ਮਾਂ ਨੂੰ ਵੀ ਦਿੰਦਾ ਸੀ, ਮਾਂ ਦੇ ਅਕਾਊਂਟ 'ਚ ਵੀ ਪਾਉਂਦਾ ਸੀ। ਜੋ ਫਿਰ ਉਹ ਨੌਜਵਾਨਾਂ ਦੀਆਂ ਜਿਹੜੀਆਂ ਦੁਬਾਰਾ ਸ਼ਿਕਾਇਤਾਂ ਆਈਆਂ, ਉਹਦੇ ਆਧਾਰ ਤੇ ਸਚਿਨ ਜਰਿਆਲ ਤੇ ਉਹਦੀ ਮਾਤਾ ਦੇ ਖਿਲਾਫ ਦੁਬਾਰਾ ਮੁਕੱਦਮਾ ਦਰਜ ਕੀਤਾ ਗਿਆ। ਜੋ ਕਾਨੂੰਨੀ ਪ੍ਰਕਿਰਿਆ ਅਪਣਾ ਕੇ ਉਹਨਾਂ ਨੂੰ ਨੋਟਿਸ ਵਗੈਰਾ ਦੇ ਕੇ ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਜੋ ਵੀ ਉਹਦੇ ਤੋਂ ਪੁੱਛਗਿੱਛ ਕੀਤੀ ਗਈ, ਉਹਦੇ ਆਧਾਰ ਤੇ ਆਇਆ ਕਿ ਦੇਹਰਾਦੂਨ ਦੇ ਵਿੱਚ ਉਹਦੇ ਹੋਰ ਸਾਥੀ ਸੀ, ਜਿਹੜੇ ਉਹਨੂੰ ਜਾਅਲੀ ਦਸਤਾਵੇਜ਼ ਤਿਆਰ ਕਰਕੇ ਦਿੰਦੇ ਸੀ, ਜਿੱਥੇ ਕਿ ਉਹਨੇ ਇੱਕ ਜਾਅਲੀ ਟ੍ਰੇਨਿੰਗ ਸੈਂਟਰ ਵੀ ਖੋਲ੍ਹਿਆ ਹੋਇਆ ਸੀ। ਜੋ ਮੁਕੱਦਮੇ ਦੀ ਤਫਤੀਸ਼ ਹੁਣ ਚੱਲ ਰਹੀ ਆ, ਦੋਹੇ ਮਾਂ ਪੁੱਤ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਸਰ, ਕੋਈ ਰਿਕਵਰੀ ਵੀ ਕੀਤੀ ਗਈ ਇਹਨਾਂ ਦੇ ਕੋਲੋਂ, ਹੋਈ ਹੈ ਕੋਈ?
ਹਾਂ, ਕੁਛ ਇੱਕ ਜਿਹੜੇ ਆ ਜਾਅਲੀ ਅਪਾਇੰਟਮੈਂਟ ਲੈਟਰ ਸੀਗੇ, ਜਿਹੜੇ ਕਿ ਉਹਦੇ ਕਹਿਣ ਮੁਤਾਬਕ ਉਹਨੂੰ ਦੇਹਰਾਦੂਨ ਤੋਂ ਜਿਹੜਾ ਕੋਈ ਮੁੱਕਲ ਨਾਂ ਦਾ ਵਿਅਕਤੀ ਬਣਾ ਕੇ ਦਿੱਤਾ ਸੀ, ਉਹ ਰਿਕਵਰ ਕੀਤੇ ਆ। ਉਹ ਹੁਣ ਆਪਾਂ ਨੂੰ ਦੇਹਰਾਦੂਨ ਜਾਣਾ ਪਊਗਾ, ਦੇਹਰਾਦੂਨ ਜਾ ਕੇ ਅਗਲੀ ਤਫਤੀਸ਼ ਕਰਾਂਗੇ।